ਲੈ ਆ ਕੱਪੜਿਆਂ ਦਾ ਵੀ ਨਿਬੜ ਗਿਆ, ਸਾਰਾ ਦਿਨ ਹੀ ਨਹੀਂ ਲੋਟ ਆਉਂਦਾ, ਢੇਰ ਲੱਗ ਜਾਂਦੇ ਆ ਕੱਪੜਿਆਂ ਦੇ। ਹੁਣ ਇਹਨਾਂ ਨੂੰ ਧੋਤਾ, ਫਿਰ ਸੁਕਾ ਕੇ।
ਘਰੇ ਹੀ ਆ ਪੁੱਤ?
ਹਾਂ ਘਰੇ ਹੀ ਐ, ਆ ਜਾ ਮਾਸੀ, ਕਿਵੇਂ ਐ?
ਮੈਂ ਤਾਂ ਨਾ ਪਾਲਕ ਲੈਣ ਆਈ ਸੀ, ਚਾਰ ਪੱਤੇ ਪਾਲਕ ਦੇ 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 ਤੁਹਾਡੇ। ਮੈਂ ਆਖਿਆ ਹਾਂ।
ਪਾਲਕ? ਸਾਡੇ ਤਾਂ ਕਿਹੜੀ ਪਾਲਕ ਐ ਮਾਸੀ, ਆ ਚਾਰ ਪੱਤੇ ਜੇ ਐ, ਉਹ ਕਦੇ ਜਵਾਕ ਕਹਿ ਦਿੰਦੇ ਆ ਪਰੌਂਠੇ ਬਣਾ ਦੇ, ਉਹ ਚ ਪਾ ਦਈਦੀ ਆ, ਕਦੇ ਕਿਵੇਂ ਕਦੇ ਕਿਵੇਂ, ਤੈਨੂੰ ਪਤਾ ਹੀ ਐ ਬਾਹਲੀ ਹਜੇ ਖੇਤ ਵੀ ਨਹੀਂ ਹੋਈ।
ਆ ਹੈ ਤਾਂ ਮੈਨੂੰ ਤਾਂ ਬਹੂ ਨੇ ਭੇਜਿਆ ਸੀ, ਪਤਾ ਨਹੀਂ ਉਹਨੇ ਕੀ ਕਰਨੀ ਹੈ। ਮੈਂ ਆਖਿਆ ਚਲ ਉਹਨਾਂ ਦੇ ਲਾਈ ਹੈ, ਕਿੱਥੇ ਆਪਾਂ ਪੈਸੇ ਲਾਵਾਂਗੇ।
ਤੇ ਆ ਇੱਥੇ ਵੀਹ ਸਬਜ਼ੀ ਵਾਲੇ ਆਉਂਦੇ ਆ, ਗੁੱਟੀ ਪਾਲਕ ਦੀ ਲੈ ਲਓ ਤੁਸੀਂ।
ਮੈਂ ਆਖਿਆ ਕਿੱਥੇ ਪੈਸੇ ਲਾਵਾਂਗੇ, ਚਾਰ ਪੱਤੇ ਤੋੜ ਲੈਣੀ ਹੈ। ਚੱਲ
ਮਾਸੀ ਸਾਡੇ ਤਾਂ ਅੱਗੇ ਹੈ ਨਹੀਂ ਆਪਦੇ ਹੀ।
ਚੱਲ ਕੋਈ ਨੀ, ਮੈਂ ਕਿਹੜਾ ਬਾਹਲੀ ਤੋੜਨੀ ਹੈ, ਥੋੜੀ ਜਿਹੀ ਤੋੜੂੰਗੀ ਮੈਂ ਤਾਂ।
ਲੈ ਆਏ ਕੁੜੇ ਧੱਕਾ ਹੀ ਕਰਦੀਆਂ ਹੈ, ਚਾਰ ਤਾਂ ਪੱਤੇ ਲਾਏ ਆ, ਆਪਦੇ ਜੋਗਰੀ ਸਬਜ਼ੀ ਲਾਈ ਆ ਤੇ ਐਂ ਕਰਦੀਆਂ, ਧੱਕੇ ਨਾਲ ਹੀ ਲੈ ਜਾਂਦੀਆਂ ਐ।
ਹੈ ਕੋਈ ਨੀ, ਥੋੜੀ ਕੋਈ ਨੀ, ਮਸਾਂ ਲੈ ਕੇ ਗਈ ਆ, ਕਿਹੜਾ ਦਿੰਦੀ ਸੀਗੀ। ਲੈ ਪਤਾ ਨੀ ਘਰੇ ਹੈ ਕਿ ਕਿੱਧਰ ਗਈ ਹੈ। ਕੁੜੀ ਵੀਰ ਘਰੇ ਹੀ ਹੈ?
ਹਾਂ ਕੌਣ ਹੈ? ਆਉਣੀ ਆ।
ਕੀ ਕਰੀ ਜਾਨੀ ਹੈ?
ਨਹੀਂ ਮਾਸੀ, ਆ ਭਾਂਡੇ ਜੇ ਮਾਂਜ ਕੇ ਹਟੀਆਂ, ਚਾਰ ਭਾਂਡੇ ਪਏ ਸੀ, ਮੱਖਣ ਨਾਲ ਦੀ ਨਾਲ ਨਿਮੇੜ ਦਿਆਂ, ਫਿਰ ਤੈਨੂੰ ਵੇ ਤਾਂ ਸ਼ੰਕ ਭਰ ਜਾਂਦੇ ਆ, ਮੱਖੀਆਂ ਭਿਣਕੀ ਜਾਂਦੀਆਂ।
ਅੱਛਾ, ਭਰ ਜਾਂਦੇ। ਹਾਂ, ਮੈਂ ਤਾਂ ਖੰਡ ਲੈਣ ਆਈ ਸੀ, ਮੈਨੂੰ ਤਾਂ ਖੰਡ ਦੇ ਭੋਰਾ।
ਹੋਰ ਕਿਵੇਂ ਸੀ? ਅੱਛਾ ਮਾਸੀ, ਲੈ ਪਹਿਲਾਂ ਵਾਲੀ ਤਾਂ ਤੁਸੀਂ ਹਜੇ ਮੋੜੀ ਨਹੀਂ।
ਹੋਰ ਕੋਈ ਨੀ ਪੁੱਤ, ਸੌਦਾ ਲਿਆਉਣਾ, ਫਿਰ ਤੇਰਾ ਚਾਚਾ ਕਿਹੜਾ ਆਖੇ ਲੱਗਦਾ ਹੈ, ਉਹਨੂੰ ਸੌ ਕੰਮ ਧੰਦੇ ਹੋ ਜਾਂਦੇ ਨੇਗੇ।
ਅੱਛਾ, ਸਾਡੇ ਵੀ ਮਾਸੀ ਥੋੜੀ ਆ ਖੰਡ, ਫਿਰ ਜਾਂ ਤਾਂ ਮੋੜ ਜਿਓ।
ਕੋਈ ਨੀ ਮੋੜ ਜਾਗੇ, ਮੈਂ ਕਿਹਾ ਮੈਂ ਹਰਜੀਤ ਤੋਂ ਲਿਆਉਣੀ ਆ।
ਪਹਿਲਾਂ ਵਾਲੀ ਵੀ ਨਹੀਂ ਮੋੜੀ, ਤੂੰ ਭੁੱਲ ਗਈ ਮੈਨੂੰ ਲੱਗਦਾ।
ਨਹੀਂ ਭੁੱਲੀ ਤਾਂ ਕਾਹਨੂੰ ਆ ਪੁੱਤ, ਕੋਈ ਨੀ। ਪਹਿਲਾਂ ਕਦੋਂ ਪਹਿਲਾਂ ਕਦੋਂ ਲੈ ਕੇ ਗਈ ਸੀ ਮੈਂ?
ਯਾਦ ਆ ਤੇਰੇ? ਲੈ ਮਾਸੀ ਕੌਲਾ ਖੰਡ ਦਾ ਤਾਂ ਲੈ ਕੇ ਗਈ ਆ ਤੂੰ, ਲੈ ਲੈ, ਭੁੱਲ ਗਈ ਨਾ ਤੂੰ? ਆਦੀ ਮੈਂ ਭੁੱਲੀ ਨਹੀਂ।
ਨਹੀਂ, ਤੂੰ ਹੀ ਭੁੱਲਦੀ ਐ।
ਨਹੀਂ ਭੁੱਲੀ, ਮੈਨੂੰ ਤਾਂ ਯਾਦ ਆ, ਕੌਲਾ ਖੰਡ ਦਾ ਲੈ ਗਈ ਸੀ ਤੂੰ।
ਚੱਲ ਕੋਈ ਨੀ, ਲੈ ਦੇ ਮੈਨੂੰ, ਮੈਂ ਚਾਹ ਕਰਨੀ ਆ ਜਾ ਕੇ। ਪਾ ਭਰ ਕੌਲੀ ਖੰਡ ਦੀ ਮੈਨੂੰ।
ਚੱਲ ਲੈ ਜਾ, ਕੋਈ ਨੀ।
ਹੋਰ ਫਿਰ ਹੁਣ
ਧੱਕੇ ਨਾਲ ਹੀ ਹੈ, ਨਾਲੇ ਕਹਿੰਦੀ ਮੈਂ ਤਾਂ ਲੈ ਕੇ ਨਹੀਂ ਗਈ, ਕੌਲਾ ਖੰਡ ਦਾ ਪਹਿਲਾਂ ਲੈ ਗਈ, ਹੁਣ ਫੇਰ ਆ ਗਈ ਕੌਲੀ ਖੰਡ ਦੀ ਲੈਣ। ਆ ਹੁਣ ਦੇਣੀ ਤਾਂ ਪਊ, ਪਤਾ ਨਹੀਂ ਕਿਵੇਂ ਖਹਿੜਾ ਛੁੱਟੂਗਾ। ਮੈਂ ਫੜਾ ਦੇ, ਲੈ ਜਾ ਮਾਸੀ, ਤੇ ਫੜਾ ਜੀ ਹੁਣ ਯਾਦ ਨਾਲ।
ਲੈ
ਹੋਰ ਸਾਡੇ ਤਾਂ ਆਪ ਥੋੜੀ ਰਹਿੰਦੀ ਐ, ਗਵਾਂਢ ਮੱਥੇ ਸੁੱਖ ਤਾਂ ਹੁੰਦਾ, ਫਿਰ ਸਾਡੇ ਆਪ ਦੇ ਮੁੱਕਣ ਵਾਲੀ ਆ ਮਾਸੀ, ਮੁੜ ਕੇ ਮੈਨੂੰ ਫਿਰ ਉਹ ਲੜੂਗਾ।
ਕੋਈ ਨੀ ਮੋੜ ਜੂਗੀ, ਐਂ ਕਾਹਤੋਂ ਕਰਦੀ ਹੁੰਨੀ ਐ? ਗਵਾਂਢ ਮੱਥੇ ਹੋਰ ਕੀ ਸੁੱਖ ਹੁੰਦਾ? ਕੋਈ ਨੀ, ਕੋਈ ਨੀ ਦੇ ਜੂੰਗੀ, ਐ ਨਾ ਕਰਿਆ ਹਾਂ।
ਹਾਂ ਚੰਗਾ ਹੈ ਕੁੜੇ, ਐਂ ਕਰਦੀਆਂ ਰੋਜ਼ ਹੀ ਹੈ ਧੱਕੇ ਨਾਲ ਹੀ। ਇਹਦਾ ਕੋਈ ਹੱਲ ਕਰਨਾ ਹੀ ਪਊਗਾ, ਸੋਚਣਾ ਪਊਗਾ ਕੁਛ।
ਲੈ ਮਸਾਂ ਲਿਆਈ ਆ, ਲੈ ਕੇ ਤਾਂ ਜਾਣੀ ਸੀ ਮੈਂ, ਹੋਰ ਕੀ ਕਰਨ, ਉਹੀ ਮੁੱਕਰ ਜਾਂਦੀ ਆ। ਕੁੜੀਆਂ ਲੱਕੜਾਂ ਪਈਆਂ ਨੇ, ਅੱਜ ਕੱਲ੍ਹ ਤਾਂ ਭਾਲੀਆਂ ਨਹੀਂ ਥੀ ਹੁੰਦੀਆਂ, ਕਿਵੇਂ ਢੇਰ ਲਾ ਰੱਖਿਆ। ਜਿੱਦੇ ਸਾਗ ਧਰਿਆ ਨਾ ਉਹਦੇ ਮੰਗ ਕੇ ਲਿਜਾਉਂ ਹੈ, ਛੱਡਦੀ ਨਹੀਂ ਹੈਗੀ, ਐ ਮੁੱਕਰ ਜਾਂਦੀ ਹੈ। ਦੇਖ ਲੈ ਹੁੰਦੇ ਸੁੰਦੇ ਖੰਡ ਵੀ ਮਸਾਂ ਲੈ ਕੇ ਗਈ ਆ।
ਦੇਖਾਂ ਲੱਕੜਾਂ ਪਈਆਂ ਨਹੀਂ ਪਈਆਂ ਨਾ, ਅੱਜ ਤਾਂ ਮੌਕਾ ਹੈ, ਅੱਜ ਤਾਂ ਲੈ ਕੇ ਜਾਊਂ ਮੈਂ ਇੱਕ ਦੋ। ਮਸਾਂ ਦਾ ਸਾਗ ਧਰਿਆ। ਹੋਰ ਨਹੀਂ ਹਰਜੀਤ,
ਨਾ ਕਹਾਂ ਤਾਂ ਮਾਸੀ ਦੀ ਬੋ ਬਾਲ ਬਾਜ ਲੱਗਦੀ ਐ, ਇਹ ਹੁਣ ਕਿਵੇਂ ਆ ਗਈ? ਹਾਂ ਮਾਸੀ, ਕਿਵੇਂ ਆ?
ਕੁੜੇ ਚਾਰ ਲੱਕੜਾਂ ਹੀ ਦੇ ਦੇ, ਸਾਗ ਧਰਨਾ ਮੈਂ ਤਾਂ।
ਲੱਕੜਾਂ ਮਾਸੀ?
ਹਾਂ।
ਨਾ ਮਾਸੀ, ਸਾਡੇ ਤਾਂ ਆਪ ਆਹੀ ਮੂਹਰੇ ਸਿਆਲ ਆਉਂਦਾ ਹੈਗਾ ਤੇ ਲੱਕੜਾਂ ਤਾਂ ਨਹੀਂ ਮਾਸੀ ਲੋਟ ਆਉਂਦਾ ਕੰਮ।
ਕੁੜਾ ਐਡਾ ਦਾ ਢੇਰ ਲੱਗਾ ਪਿਆ, ਸਾਗ ਧਰਨਾ ਮੈਂ।
ਢੇਰ ਕਿੰਨਾ ਕੁ ਮਾਸੀ, ਚਾਰ ਦਿਨਾਂ ਦੀਆਂ ਆਈਆਂ, ਅਸੀਂ ਵੀ ਹੁਣ ਸਾਗ ਬਣਾਉਣਾ ਹੁੰਦਾ, ਫਿਰ ਐਵੇਂ ਸਾਰਾ ਕੰਮ ਸਿਲੰਡਰ ਤੇ ਵੀ ਨਹੀਂ ਕੀਤਾ ਜਾਂਦਾ, ਇੰਨਾ ਮਹਿੰਗਾ ਗੈਸ ਹੋ ਗਿਆ ਹੁਣ, ਤੈਨੂੰ ਪਤਾ ਹੀ ਹੈ।
ਕੋਈ ਨੀ, ਮੈਂ ਮੈਂ ਤਾਂ ਸਾਗ ਹੀ ਧਰਨਾ।
ਨਾ ਮਾਸੀ, ਤੂੰ ਤਾਂ ਫਿਰ ਧੱਕਾ ਹੀ ਕਰਨ ਲੱਗ ਜਾਂਦੀ ਆ।
ਲੈ, ਧੱਕਾ ਕਾਹਦਾ ਲੈ, ਮੈਂ ਤਾਂ ਸਾਗ ਧਰਨਾ, ਇੱਕੋ ਹੀ ਦੇ ਦੇ ਭਾਵੇਂ ਹੈ।
ਲੈ ਮਾਸੀ, ਇਹ ਤਾਂ ਗਲਤ ਗੱਲ ਆ ਭਈ, ਵੇਖ ਫਿਰ ਮੈਨੂੰ ਉਹ ਲੜੂਗਾ, ਆਖੂਗਾ ਲੱਕੜਾਂ ਕਿੱਧਰ ਗਈਆਂ।
ਕੋਈ ਨੀ, ਫੇਰ ਕੀ ਹੋ ਗਿਆ, ਸਾਗ ਧਰਨਾ, ਸਾਗ ਕਾਹਦੇ ਨਾਲ ਰਿੱਝੂਗਾ ਹੈ?
ਚੱਲ ਲੈ ਜਾ ਫਿਰ, ਹੋਰ ਕੀ ਹੈ।
ਹਾਂ।
ਇਹ ਤਾਂ ਕੁੜੀ ਧੱਕਾ ਹੀ ਕਰਨ ਲੱਗ ਗਈ ਰੋਜ਼ ਹੀ ਕਿਸੇ ਨਾ ਕਿਸੇ ਚੀਜ਼ ਨੂੰ। ਇਹਦਾ ਕੋਈ ਦਿਮਾਗ ਨਾਲ ਹੱਲ ਕਰਨਾ ਪਊਗਾ, ਆਏ ਨਹੀਂ ਸੂਤ ਆਉਂਦੀ। ਚੱਲ ਸੋਚਦੀ ਆ, ਲਾਉਣੀ ਅੱਜ ਕਰਦੀ ਆ ਗੱਲ, ਅੱਜ ਲੱਗੂ ਪਤਾ। ਆਪ ਵੀ ਰੋਜ਼ ਹੀ ਮੰਗਣ ਆ ਜਾਂਦੀ ਹੈ, ਮੈਂ ਵੀ ਦੇਖਾਂ ਤਾਂ ਸਹੀ ਪਰਤਿਆ ਕੇ ਵੀ ਆਪ ਕਿਵੇਂ ਕਰਦੀ ਹੈ, ਫਿਰ ਵਰਤੇਵੇ ਦਾ ਵੀ ਪਤਾ ਲੱਗ ਜੂ। ਮਾਸੀ, ਨੀ ਮਾਸੀ, ਕਿੱਥੇ ਬੜੀ ਲੁਕੀ ਬੈਠੀ ਐ?
ਕੌਣ ਹੈ ਭਾਈ? ਆ ਸੇ ਆ ਜਾ, ਕਿਵੇਂ ਆਈ?
ਅੱਛਾ ਆ ਗਈ। ਤੇ ਹੋਰ ਕੀ ਕਰੀ ਜਾਂਦੀ ਸੀ?
ਕੁਛ ਨਹੀਂ, ਬਸ ਉਹ ਕੱਪੜੇ ਸਾਂਭਦੀ ਸੀ।
ਮੈਂ ਤਾਂ ਮਾਸੀ ਗੰਢੇ ਲੈਣ ਆਈ ਸੀ।
ਗੰਢੇ? ਸਾਡੇ ਤਾਂ ਗੰਢੇ ਹੈ ਹੀ ਨਹੀਂ ਭਾਈ।
ਹੈ ਨੀ?
ਨਾ।
ਲੈ ਮੈਂ ਤਾਂ ਮਾਸੀ ਪਰਸੋਂ ਵੇਖ ਕੇ ਗਈ ਆ, ਤੁਹਾਡੇ ਟੋਕਰੀ ਗੰਢਿਆਂ ਦੀ ਭਰੀ ਪਈ ਸੀ।
ਟੋਕਰੀ ਕਿੱਥੇ ਭਰੀ ਪਈ ਐ? ਸੱਤਰ ਰੁਪਏ ਕਿਲੋ ਹੈ ਵੀਰ, ਇੰਨੇ ਸਸਤੇ ਨਹੀਂ ਹੈਗੇ ਗੰਢੇ, ਮੈਂ ਤੈਨੂੰ ਦੱਸਾਂ।
ਸੱਤਰ ਰੁਪਏ ਕਿਲੋ ਤਾਂ ਹੈ, ਪਰ ਜਿਹੜੀਆਂ ਸਾਡੇ ਘਰੇ ਚੀਜ਼ਾਂ ਹੁੰਦੀਆਂ ਉਹ ਵੀ ਤਾਂ ਕਿਸੇ ਭਾਈ ਹੁੰਦੀਆਂ ਕਿ ਉਹ ਫ੍ਰੀ ਹੁੰਦੀਆਂ?
ਲੈ, ਫੇਰ ਕੀ ਹੋ ਗਿਆ ਜੇ ਖੰਡ ਮੰਗਣ ਵਾਗੀ ਤਾਂ ਹੁਣ ਤੂੰ ਗੰਢਿਆਂ ਨੂੰ ਆ ਗਈ।
ਤੇ ਫਿਰ ਗੰਢੇ ਮੈਨੂੰ ਚਾਹੀਦੇ ਸੀ ਤਾਂ ਹੀ ਮੰਗਣ ਆ ਗਈ। ਹੁਣ ਜੇ ਤੂੰ ਸਾਡੇ ਲੈਣ ਆ ਜਾਂਦੀ ਆ, ਮੈਂ ਆ ਗਈ ਤੇ ਫੇਰ ਕੀ ਹੋ ਗਿਆ? ਨਾ ਭਈ, ਮੈਂ ਤਾਂ ਗੰਢੇ ਲੈ ਕੇ ਜਾਊਂਗੀ।
ਨਾ ਵੀਰੇ, ਇਹ ਗੱਲ ਨਹੀਂ ਬਣਦੀ, ਸੱਤਰ ਰੁਪਏ ਕਿਲੋ ਆ, ਕੋਈ ਸਸਤੇ ਨਹੀਂ ਹੈਗੇ ਗੰਢੇ, ਮੈਂ ਤੈਨੂੰ ਦੱਸਾਂ।
ਚੱਲ ਠੀਕ ਆ ਫਿਰ, ਆਏ ਤਾਂ ਫਿਰ ਹਾਂ ਹੀ ਸਹੀ, ਦੇਖ ਲਿਆ ਤੇਰਾ ਵਰਤੇਵਾ।
ਹਾਂ।
ਹੁਣ ਮੇਰੇ ਘਰੇ ਕੌਲੀ ਚੱਕ ਕੇ ਨਾ ਆ ਜੀ ਤੇ ਫੇਰ ਵੇਖੀ, ਮੈਂ ਤੇਰੀ ਰਸੋਈ 'ਚ ਸਿਲੰਡਰ ਵੀ ਨਹੀਂ ਛੱਡਣਾ।
ਨਾ ਆਵਾਂਗੇ ਵੀਰ।
ਹੁਣ ਮੇਰੇ ਘਰੇ ਨਹੀਂ ਤੂੰ ਦਿਖਣੀ ਚਾਹੀਦੀ। ਆਪ ਤਾਂ ਕਦੇ ਲੱਕੜਾਂ ਨੂੰ ਆ ਗਈ, ਕਦੇ ਮੈਨੂੰ ਉਹ ਦੇ ਦੇ, ਕਦੇ ਆਹ ਦੇ ਦੇ।
ਆਏ ਕਿਵੇਂ ਨਹੀਂ,
ਆਪ ਚਾਰ ਗੰਢੇ ਹੁਣ ਸੱਤਰ ਰੁਪਏ ਸੁਣਾ ਤੇ। ਹੁਣ ਮੇਰੇ ਘਰੇ ਨਾ ਆ ਜੀ ਬਸ।
ਆਏ ਕਿਵੇਂ ਨਹੀਂ ਛੱਡਣਾ ਸਿਲੰਡਰ? ਕੋਈ ਨਹੀਂ, ਨਾ ਆਵਾਂਗੇ, ਕਿਸੇ ਦੇ ਹੋਰ ਵਗ ਜਾਂਗੇ।
ਹਾਂ
ਲੈ, ਨਾ ਆਉਂਗੀ ਮੈਂ ਤੇਰੇ ਘਰੇ, ਨਾ ਮੈਂ ਤੇਰੀ ਖੰਡ ਦੇਵਾਂ, ਨਾ ਮੈਂ ਤੇਰੀ ਅਹ, ਲੱਕੜਾਂ ਦੇਵਾਂ। ਚਾਰ ਕੁ ਦਿਨਾਂ ਨੂੰ ਬੋਲਣ ਲੱਗ ਜੂ, ਗੁੱਸਾ ਠੰਡਾ ਹੋ ਜਾਊਗਾ, ਫੇਰ ਮੰਗ ਲਿਆਉਂਗੀ ਮੈਂ।
ਲੈ ਕਹਿੰਦੀ ਮੈਂ ਗੰਢੇ ਨਹੀਂ ਦਿੰਦੀ, ਗੰਢੇ ਮੈਂ ਅੱਗ ਲਾਉਣੇ ਆ, ਉਹ ਬਥੇਰੇ ਪਏ ਆ ਸਾਡੇ ਘਰੇ। ਖਹਿੜਾ ਛੁੱਟਿਆ ਨਹੀਂ ਇਹਦੇ ਨਾਲੋਂ, ਤੀਜੇ ਕਿਤੇ ਨਹੀਂ ਆਹ ਦੇ ਦੇ ਉਹ ਦੇ ਦੇ। ਮੈਂ ਵੀ ਤੇਰਾ ਖਹਿੜਾ ਹੀ ਛਡਾਉਣਾ ਸੀ ਤੇਥੋਂ, ਮੈਂ ਕਿਹੜਾ ਤੇਰੇ ਗੰਢੇ ਸਾੜਨੇ ਆ।